ਲਓ ਵੀ ਦੋਸਤੋ, ਅੱਜ ਆਪਾਂ ਆਪਣੇ ਬੇਲੀ ਧੰਨੇ ਨੂੰ ਦਵਾਉਣ ਚੱਲੇ ਆ ਘੋੜਾ। ਤੇ ਧੰਨੇ ਬਾਈ, ਆਪਾਂ ਅੱਗੇ ਚੱਲੇ ਫਿਰ।
ਹਾਂਜੀ ਹਾਂਜੀ ਬਿਲਕੁਲ।
ਤੇ ਘੋੜਾ ਤੁਹਾਨੂੰ ਦਿਖਾਉਣੇ ਆ ਅੱਗੇ। ਘੋੜੇ ਦਾ ਪਹਿਲਾਂ ਆਪਾਂ ਲੈ ਅੱਗੇ ਘਰੇ ਪ੍ਰਵੇਸ਼ ਕਰਾ ਲਗੇ ਹੈ। ਤੇ ਆਪਾਂ ਅੱਗੇ ਚੱਲੇ ਫਿਰ ਬਾਈ।
ਹਾਂਜੀ ਹਾਂਜੀ, ਚਲੋ ਜੀ।
ਚਲੋ ਬਾਈ।
ਲਓ ਬਿਲਕੁਲ ਘੋੜੇ ਦੇ ਚਰਨ ਪੈ ਗਏ ਘਰੇ। ਤੇ ਧੰਨੇ ਬਾਈ, ਮੁਬਾਰਕਾਂ ਤੁਹਾਨੂੰ ਦੁਬਾਰਾ ਤੋਂ, ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ ਬਾਈ, ਬਹੁਤ ਸਭ ਨੂੰ ਮੁਬਾਰਕ, ਜਿੰਨੇ ਭਾਈ ਆਏ ਮੇਰੇ ਸਾਰਿਆਂ ਨੂੰ, ਇਹਨਾਂ ਨੂੰ ਵੀ ਮੁਬਾਰਕਾਂ ਬਾਈ ਜੀ।
ਹਾਂਜੀ। ਬਹੁਤ ਆਪਣੇ ਮਿੱਤਰ ਪਿਆਰੇ ਸਾਰੇ ਆਸੇ-ਪਾਸੇ ਵਾਲੇ ਇਕੱਠੇ ਹੋਏ ਹੋਏ ਨੇ।
ਹਾਂਜੀ ਹਾਂਜੀ, ਬਹੁਤ।
ਤੇ ਧੰਨੇ ਬਾਈ, ਹੁਣ ਆਪਾਂ ਆਪਣੇ ਮਿੱਤਰਾਂ ਨੂੰ ਸਾਰਿਆਂ ਨੂੰ ਪਹਿਲਾਂ ਡਿਟੇਲ ਦੱਸ ਦਈਏ, ਘੋੜੇ ਦੀ ਜਾਣਕਾਰੀ ਸਾਰੀ ਦੇ ਦਈਏ ਵੀ ਇਹ ਕਿਹੜੇ, ਪਹਿਲਾਂ ਬੱਚਾ ਦੱਸੋ ਕਿਹੜੇ ਦਾ?
ਇਹ ਬਾਈ ਗਣਤਾਸ ਦਾ ਹੈ।
ਗਣਤਾਸ ਦਾ ਬੱਚਾ।
ਹਾਂਜੀ ਹਾਂਜੀ, ਹਰੀ ਗਲੇ ਸਿਮਰੇ ਕੋਲੇ ਘੋੜਾ ਸੀ, ਉਹਦਾ ਬੱਚਾ ਜੀ।
ਤੇ ਠੀਕ ਆ ਬਾਈ, ਗਣਤਾਸ।
ਹਾਂਜੀ ਹਾਂਜੀ, ਹਰੀ ਗਲੇ ਸਿਮਰੇ ਦਾ ਸੀਗਾ ਜੀ।
ਤੇ ਗਣਤਾਸ ਕਿਹੜੇ ਦਾ ਸੀ ਬਾਈ, ਕਿਹੜੀ ਦਾ? ਇਹ ਅੱਛਾ, ਗਣਤਾਸ ਹਰੀਕਲ, ਇਹ ਉਦੋਂ ਬਾਅਦ ਗਣਤਾਸ।
ਉਹ ਆ ਗੰਟੇ ਗਣਤਾਸ ਦਾ ਬੱਚਾ ਹੈ ਜੀ। ਹਾਂ, ਉਹ ਇਹਦੇ ਬਾਪ ਦਾ ਸੀ, ਉਹ ਸਿਮਰੇ ਕੋਲੇ ਸੀਗਾ ਜੀ, ਹਰੀਪੁਰ ਵਾਲੇ ਕੋਲੇ ਜੀ।
ਠੀਕ ਆ ਬਾਈ। ਤੇ ਮਾਂ ਕਿਹੜੀ ਸੀ ਬਾਈ?
ਮਾਂ ਇਹਦੀ ਸ਼ਾਲੀ ਵਾਲੀ ਲਾਈਨ ਦੀ ਸੀ।
ਮਾਂ ਹਾਲੀ ਵਾਲੇ ਲੈਣ ਦੀ।
ਹਾਂਜੀ ਹਾਂਜੀ,
ਠੀਕ ਆ ਬਾਈ। ਤੇ ਹੁਣ ਇਹਦੀ ਹਾਈਟ ਹੂਈਟ ਕਿੰਨੀ ਹੈ ਧੰਨੇ ਬਾਈ?
ਹੁਣ ਇਹ 67 ਇੰਚ ਪ੍ਰੋਪਰ ਹੈ ਬਾਈ, ਜਮਾ ਸਕੇਲ ਦੋਨੇ ਪਾਸੇ ਲਾਓ ਜੀ।
ਸਹੀ 67 ਇੰਚ ਹਾਈਟ। ਤੇ ਉਮਰ ਕਿੰਨੀ ਹੋ ਗਈ ਧੰਨੇ ਬਾਈ?
3.25 ਸਾਲ ਦਾ ਹੋਇਆ ਜੀ। ਇਹ ਮੇਰੇ ਹੱਥਾਂ 'ਚ ਹੀ ਜੰਮਿਆ ਜੀ, ਤੇ ਪਹਿਲਾਂ ਮੇਰੇ ਪਿੰਡ ਆਇਆ ਸੀ ਇਹ ਬਸ਼ੇਰਾ ਜੀ।
3.25 ਸਾਲ ਦਾ। ਉਹ ਅੱਛਾ ਬਾਈ।
ਫਿਰ ਮੈਂ ਬਾਈ ਵੀਰਪਾਲ ਵਰਗੇ, ਉਹ ਮੇਰੇ ਪਿੰਡਾਂ ਵਾਲਾ ਜੀ ਅੱਕ ਗਿਆ ਥੋੜ੍ਹਾ ਕੁ, ਕਿਉਂ ਅਲਬਾ ਖੁਰਾ ਹੁੰਦਾ ਬੱਚਾ।
ਪਹਿਲਾਂ ਬੱਚਾ ਇਹ ਤੁਹਾਡੇ ਕੋਲੇ ਆਇਆ ਸੀ?
ਪਹਿਲਾਂ ਮੇਰੇ ਪਿੰਡ ਮੈਂ ਦਵਾ ਕੇ ਲਿਆਇਆ ਸੀ ਮੰਟੇ ਨੰਬਰਦਾਰ ਤੋਂ।
ਅੱਛਾ ਬਾਈ।
ਉਦੋਂ ਮਗਰੋਂ ਉਹ ਆਈ ਲੱਤਾਂ ਜੀ ਕਰਦੇ, ਉਹ ਡਰਦੇ ਸੀ ਥੋੜ੍ਹੇ ਕੁ ਬੰਦੇ।
ਹੂੰ ਹੂੰ
ਬਾਈ ਆਪਣੇ ਕੋਲ ਹੀ ਬੈਠਾ। ਫਿਰ ਮੈਂ ਬਾਈ ਵੀਰਪਾਲ ਨੂੰ ਕਿਹਾ, ਬਾਈ ਤੂੰ ਬਸ਼ੇਰਾ ਲੈ ਜਾ।
ਹੂੰ
ਬਾਈ ਵੀਰਪਾਲ ਨੇ ਬਸ਼ੇਰਾ ਲੈ ਗਿਆ, ਤੇ ਫਿਰ ਸਾਡਾ ਬਾਈ ਵੀਰਪਾਲ ਨਾਲ ਵਾਅਦਾ ਹੋਇਆ ਸੀਗਾ ਵੀ ਜਦੋਂ 3.25 ਸਾਲ ਦਾ ਹੋ ਗਿਆ, ਬਾਈ ਕਹਿੰਦਾ ਵੀ ਤੈਨੂੰ ਦੇਊਂਗਾ।
ਹੂੰ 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 ਠੀਕ ਆ ਬਾਈ।
ਹਾਂਜੀ, ਬਾਈ ਵੀਰਪਾਲ ਦਾ, ਬਾਰੇ ਦਾ, ਹਰਵੀਰ ਦਾ, ਇਹਨਾਂ ਦਾ ਆਪਸ ਵਿੱਚ ਇਕੱਠਾ ਸੀਗਾ।
ਉਹ ਉਦੋਂ ਹੂੰ ਹੂੰ ਠੀਕ ਆ ਬਾਈ।
ਸੇਵਾ ਹਰਵੀਰ ਦੀ ਸੀਗੀ ਤੇ ਬਾਈ ਵਰਗਿਆਂ ਨੇ ਉਮਨ ਇਹਨਾਂ ਨੂੰ ਲੈ ਕੇ ਇਕੱਠਾ ਛੱਡਿਆ ਸੀਗਾ,
ਹੂੰ ਹਾਂ ਹਾਂ, ਜਿਵੇਂ ਚਲੋ ਆਪਾਂ ਕਰ ਲੈਂਦੇ ਆ ਭਾਈਚਾਰਕ ਸਾਂਝ 'ਚ।
ਕਿਉਂ ਇਹਨਾਂ ਦੀ ਬਹੁਤ ਵੱਡੀ ਭਗਤੀ ਸੀ ਜਿਹੜੀ ਵੀ ਇਹਨਾਂ ਨੇ ਇੰਨਾ 3.25 ਸਾਲ ਸਾਂਭਣਾ ਇੱਕ ਬੱਚੇ ਨੂੰ ਬਹੁਤ ਔਖਾ ਜੀ,
ਹੂੰ ਹੂੰ ਬੱਚਾ ਬਾਈ ਪਾਲ ਕੇ ਵੱਡਾ ਕਰਨ ਬਹੁਤ ਔਖਾ।
ਵੱਡਾ ਬੜਾ ਔਖਾ ਜੀ।
ਚਲੋ ਬਾਈ, ਵੱਡੀ ਗੱਲ ਇਹ ਆ ਵੀ ਤੁਹਾਡੇ ਹੱਥਾਂ ਵਿੱਚ ਨਿਕਲਿਆ ਹੋਇਆ ਸੀਗਾ ਜਾਨਵਰ ਹਨਾ, ਤਸੱਲੀ ਵਾਲਾ।
ਹਾਂਜੀ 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 ਹਾਂਜੀ।
ਧੰਨੇ ਬਈ, ਇਹ ਮੜਾਸੇ ਜੇ ਪਿੱਛੇ ਰਾਜ ਬਹੁਤ ਆ ਹਨਾ, ਹੱਕ ਪਾਰ
ਇਹ ਬਾਈ ਨੀਵੇਂ ਰੁੱਖ ਨੂੰ ਫਲ ਲੱਗਦਾ, ਉੱਚੇ ਨੂੰ ਨਹੀਂ ਲੱਗਦਾ।
ਹੈ। ਹਾਂ, ਇਹ ਤਾਂ ਹੈ।
ਟੂਟੀ ਵਾਲੀ ਪੱਗ ਲਏ ਜੇ ਬੰਨਣੀ ਔਖੀ ਹੈ, ਸੀਸਾ ਭਾਲਦੀ ਹੈ, ਤੁਰਿਆ ਜਾਂਦਾ ਲੈ ਕੇ ਤਾਂ ਗੱਚ ਨੇ ਬੰਨ ਲਾਂਗੇ।
ਹਾਂ,
ਹਾਂ,
ਐ ਗੱਲਾਂ ਦੀ ਬਾਈ ਤਾਰ ਨਹੀਂ ਟੁੱਟਣ ਦਿੰਦਾ ਹੈਂ।
ਨਹੀਂ ਗੱਲਾਂ ਦੀ ਤਾਂ ਗੱਲ ਬਈ ਇਹੀ ਹੈ, ਗਰੀਬੀ ਦਬਕੇ ਵਾਲੀ ਗੱਲ ਹੈ।
ਨਹੀਂ ਨਹੀਂ ਬਾਈ, ਨਾਲੇ ਗਰੀਬੀ ਨਾਲੇ ਦਬਕਾ, ਦੋਨੇ ਚੀਜ਼ਾਂ ਕਰਦੀਆਂ।
ਕੋਈ ਬਾਹਲੇ ਅਮੀਰੀ ਨਹੀਂ, ਇਹ ਦੇਖੋ ਅਮੀਰੀ ਵਾਲੀ ਗੱਲ ਨਹੀਂ। ਜੇ ਤੁਸੀਂ ਆਖੋ ਵੀ ਘੋੜਾ ਦਿੱਤਾ ਹੈ, ਇਹ ਬਾਈਆਂ ਨੇ ਗਿਫਟ ਕੀਤਾ, ਭਗਵਾਨ ਨੇ ਦਿੱਤਾ ਹੈ।
ਹੈਂ। ਹੂੰ
ਨਾ ਤਾਂ ਮੈਥੋਂ ਪੈਸੇ ਨਾਲ ਲੈਤਾ ਜਾਵੇ, ਨਾ ਮੈਥੋਂ ਲੈਤਾ ਜਾਵੇ ਕੱਲ, ਨਾ ਹੀ ਮੇਰੀ ਐਡੀ ਔਕਾਤ ਹੈ ਵੀ ਮੈਂ ਆਖੂੰ ਮੇਰੀ ਬਾਹਲੀ ਵੱਡੀ ਔਕਾਤ ਉਹ ਨਹੀਂ, ਕਦੇ ਵੀ ਨਹੀਂ।
ਹਾਂ ਬਾਈ, ਉਹੀ। ਹੂੰ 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 ਦੇਣ ਵਾਲਾ ਤਾਂ ਬਾਈ ਉਹੀ ਆ।
ਇਹ ਭਗਵਾਨ ਨੇ, ਮੈਂ ਕਿਹਾ ਜੀ ਭਗਵਾਨ ਨੇ ਜੋ ਕੁਝ ਦਿੱਤਾ ਭਗਵਾਨ ਦਾ ਹੈ, ਸਤਿਗੁਰੂ ਦੀ ਦਇਆ ਹੈ, ਉਹਨੇ ਦਿੱਤਾ ਹੈ।
ਹੂੰ ਹੂੰ
ਮੈਂ ਮੰਗਦਾ ਲਿੱਦ ਚੱਕਣੀ ਤੇ ਦਾਣਾ ਪਾਉਣਾ ਮੇਰੀ ਡਿਊਟੀ ਲਾਈ ਹੈ।
ਹੂੰ ਹੂੰ ਹਾਂ, ਸਹੀ ਗੱਲ ਆ ਬਾਈ।
ਬਸ ਆਪਣਾ ਉਮਰ ਇਹਨਾਂ ਦੇ ਵਿੱਚ ਹੀ ਲੰਘਾ ਜਾਂਗੇ ਜੀ ਆਪਾਂ ਨੂੰ।
ਹੂੰ ਤੇ ਹੁਣ ਧੰਨੇ ਬਾਈ, ਆਪਾਂ ਫਿਰ ਇਹਦਾ ਨਾਮ ਕੀ ਰੱਖਤਾ ਉਹਨੇ?
ਇਹਦਾ ਨਾਂ ਫਤਿਹ ਜੰਗ ਹੈ ਜੀ, ਫਤਿਹ ਜੰਗ।
ਹੁਣ ਆਪਣੇ ਕੋਲੇ ਆ ਕੇ ਫਤਿਹ ਜੰਗ ਰੱਖਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ।
ਤੇ ਪਹਿਲਾਂ ਕਿੰਨੀਆਂ ਘੋੜੀਆਂ ਦੇ ਛੱਡ ਚੁੱਕੇ ਬਾਈ ਉਹ ਪਿੱਛੇ?
ਇਹ ਘੋੜੀਆਂ ਘੱਟੋ ਘੱਟ 100 ਤੇ ਮੇਟ ਛੱਡਤਾ ਜੀ। ਬਹੁਤ ਚੰਗੇ ਬੱਚੇ ਆ, ਥਾਂ ਥਾਂ ਬੱਚੇ ਖੜੇ, ਮੇਰੇ ਕੋਲ ਵੀ ਬੱਚੀ ਸੀ ਬਹੁਤ ਚੰਗੀ ਜੀ।
ਠੀਕ ਹੈ ਬਾਈ, 100 ਪਲੱਸ ਘੋੜੀ ਤੇ ਛੱਡ ਚੁੱਕੇ, ਬੱਚੇ ਬੁੱਚੇ ਚੰਗੇ ਆ ਗਏ ਫਿਰ।
ਬੜੇ ਚੰਗੀਆਂ ਬੱਚੀਆਂ ਆਈਆਂ ਜੀ।
ਹੂੰ।
ਚੰਬੀ ਘੋੜੀ ਦੀ ਚੰਬੀ ਬੱਚੀ ਮੇਰੇ ਕੋਲੇ ਸੀ, ਉਹ ਘੋੜੀ ਆਪਣੇ ਕੋਲ ਖੜੀ ਹੈ, ਉਹ ਚੰਬੀ ਦਿੰਦੀ ਹੈ, ਸਾਨੂੰ ਪਤਾ ਹੈ।
ਅੱਛਾ। ਹਾਂ।
ਚੰਬੀ ਵੇਚੀ 1.5 ਲੱਖ ਰੁਪਏ ਦੀ ਬੱਚੀ ਵੇਚੀ ਸੀ ਮੈਂ 3 ਮਹੀਨਿਆਂ ਦੀ, ਨੌਕਰੀ ਤੋਂ ਟੱਪਾਤੀ ਸੀ।
ਹੂੰ। ਹੂੰ, ਚੰਬੀ ਬੱਚੇ ਨੇ।
ਹਾਂ, ਦੂਹਰੇ ਬੰਦ ਦਾ ਘੋੜਾ ਹੈ, ਕਹਿਰੇ ਬੰਦ ਦਾ ਨਹੀਂ। ਇਹ ਡਬਲ ਛਾਤੀ ਉੱਤੀ ਇੱਕ ਪੂੜਾ, ਕੰਨਾਂ ਕੁੰਨਾਂ ਦਾ ਮੂੰਹ ਬੂਥੀ ਦਾ, ਦੂਹਰੇ ਬੰਦ ਦਾ ਘੋੜਾ ਹੈ।
ਹੂੰ। ਹੂੰ। ਹੂੰ, ਦੂਰੇ ਬਣਦਾ ਘੋੜਾ।
ਪਹਿਲਾਂ ਆਪਣੇ ਕੋਲੇ ਬਾਦਸ਼ਾਹ ਸੀ, ਉਹ ਕਹਿਰੇ ਬੰਦ ਦਾ ਸੀਗਾ, ਕਹਿਰੇ ਬੰਦ ਪਤਲਾਪਨ ਸੀਗਾ।
ਹੂੰ। ਹੂੰ। ਵਾਹ।
ਵੀ ਹਜੇ ਬੱਚਾ ਹਜੇ 5 ਸਾਲ ਦਾ ਜਦੋਂ ਹੋਊਗਾ ਇਹ, ਫਿਰ ਅੱਗੇ ਪਰਮਾਤਮਾ ਦੇ ਹੱਥ ਹੈ।
ਹੂੰ। ਹਲੇ ਤਾਂ ਬਈ ਉਹੀ ਗੱਲ, ਹਲੇ ਤੇ ਪਏ ਆ 1.5 2 ਸਾਲ ਬਾਅਦ ਹੁੰਦੇ।
ਅੱਜ ਬਾਕੀ ਭਗਵਾਨ ਦੇ ਹੱਥ, ਪਰਮਾਤਮਾ ਦੇ ਹੱਥ ਹੈ ਨਾ, ਸਵਾਸ ਦੇਵੇ ਕੱਦ ਤਾਂ ਆਪੇ ਦੇਊਗਾ।
ਹੂੰ। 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 ਹਾਂ ਹਾਂ, ਤੇ ਉਹ ਆਏ ਆ ਬਾਈ, ਬਾਕੀ ਆਹੀ ਜਿਹੜੀ ਚੀਜ਼ ਚਾਹੀਦੀ ਹੁੰਦੀ ਆ ਘੋੜੇ 'ਚ, ਮਜ਼ਬੂਤੀ ਚਾਹੀਦੀ ਹੁੰਦੀ ਆ, ਸੁਹਾਪਣ ਚਾਹੀਦਾ ਹੁੰਦਾ, ਉਹ ਚੀਜ਼ਾਂ ਇਹਦੇ 'ਚ ਹੈਗੀ।
ਹਾਂਜੀ ਹਾਂਜੀ, ਜਦੋਂ ਨਿਉ ਹੀ ਚੰਗੀ ਹੈ ਜੀ, ਥੱਲਿਓਂ ਲੱਗ ਕੇ ਨਿਉ ਚੰਗੀ ਹੈ ਬਸ, ਜਦੋਂ ਨਿਉ ਚੰਗੀ ਹੈ ਸਭ ਕੁਝ ਮਜ਼ਬੂਤ ਹੈ ਜੀ।
ਹੂੰ। ਹੂੰ। ਹੂੰ, ਇਹ ਤਾਂ ਹੈ ਬਾਈ।
ਹਾਂਜੀ,
ਤੇ ਧੰਨੇ ਬਾਈ ਫਿਰ ਇਹ ਮੰਨ ਕੇ ਚੱਲੋ ਬਾਦਸ਼ਾਹ ਆਪਾਂ ਉਦੋਂ ਫਾਰਮ ਪਾਇਆ ਨਹੀਂ ਸੀ ਹਨਾ ਜਦੋਂ ਵਿੱਚ?
ਉਦੋਂ ਪਾਇਆ ਨਹੀਂ, ਉਦੋਂ ਘਰੇ ਸੀਗੇ ਜੀ।
ਹੂੰ।
ਹਾਂਜੀ,
ਤੇ ਇਹ ਨਵੇਂ ਫਾਰਮ 'ਚ ਆਪਣੇ 'ਚ
ਦੂਜੀ ਵਾਰ ਵੀ ਬਾਦਸ਼ਾਹ ਆ ਗਿਆ ਸੀ ਮੇਰੇ ਕੋਲ ਜੀ।
ਅੱਛਾ ਬਾਈ।
ਹਾਂਜੀ, ਇੱਕ ਬਾਦਸ਼ਾਹ ਔਡਾਂ ਵਾਲੇ ਤੇ ਉਹ ਵੀ ਬਾਦਸ਼ਾਹ ਆ ਗਿਆ ਸੀਗਾ ਜੀ।
ਹੂੰ। ਹੂੰ।
ਫਿਰ ਮੈਂ ਇਹ ਰਾਜਗੁਰੂ ਬੱਚਾ ਪਾਲਿਆ ਸੀਗਾ ਜੀ, ਇਹ ਪਤਲੇ ਬੰਦ ਦਾ ਸੀਗਾ, ਇਹਨੇ ਉਹ ਗੱਲ ਬਣਾਈ ਨਹੀਂ, ਤਾਂ 1 ਸਾਲ ਦਾ ਹੋਇਆ ਸੀ ਅਜੇ।
ਅੱਛਾ ਬਾਈ। ਹੂੰ। ਅੱਛਾ ਬਾਈ।
ਫਿਰ ਮੈਨੂੰ ਕੋ ਫਾਰਮ 'ਚ ਘੋੜੀਆਂ ਆਉਣੋਂ ਹਟਦੀਆਂ ਸੀ, ਘਟਦੀਆਂ ਸੀ, ਕਿਉਂ ਵੀ ਬੰਦੇ ਮੇਰੇ ਮਿਲ ਵਰਤਣ ਵਾਲੇ ਆ, ਦੇਖੋ ਕਿਹਨੇ ਫੀਸ ਦੇਣੀ ਹੈ ਹਨਾ, ਹਰ ਇੱਕ ਚੰਗਾ ਘੋੜਾ ਭਾਲਦਾ।
ਹੂੰ। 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 ਹਾਂ ਬਾਈ, ਇਹ ਤਾਂ ਹੈ।
ਦੇਖੋ ਅਗਲੇ ਦੇ ਵੀ ਸਾਲ ਦੀ ਖੇਤੀ ਹੈ, ਜੇ ਖੋਟਾ ਪਸ਼ੂ ਦੇਤਾ ਅਗਲੇ ਦੀ ਮਿਹਨਤ ਪੱਲੇ ਨਾ ਪਈ, ਕੀ ਫਾਇਦਾ ਕੀ ਹੈ, ਠੀਕ ਹੈ ਨਾ।
ਹੂੰ। ਹੂੰ। ਕੀ ਫਾਇਦਾ ਬਾਈ।
ਸਾਲ ਭਰ 12 ਦੇ 17 ਮਹੀਨਿਆਂ ਦੀ ਖੇਤੀ ਹੈ ਇਹ, ਕੋ ਬਾਅਦ 10 ਮਹੀਨਿਆਂ ਬਾਅਦ ਸੂੰਦੀ ਹੈ, 5 ਮਹੀਨਿਆਂ ਦਾ ਬੰਦਾ ਵੇਚਦਾ, 17 ਮਹੀਨਿਆਂ ਦੀ ਖੇਤੀ ਨੇ ਫਲ ਹੁੰਦੀ ਹੈ, ਕੋਈ ਤੁਕ ਨਹੀਂ।
ਹੂੰ। ਹੂੰ।
ਫਿਰ ਇਸੇ ਕਰਕੇ ਆਪਾਂ ਨੂੰ ਘੋੜਾ ਲੈਣਾ ਪਿਆ ਤੇ ਗਾਂ ਆਪਣੇ ਭਾਈਆਂ ਕੋਲੇ ਸੀਗਾ, ਤੇ ਉਹਨਾਂ ਨੇ ਆਪਾਂ ਨੇ ਕੋਈ ਮੁੱਲ ਵਾੜੀ ਕੁਛ ਨਹੀਂ ਕਰਿਆ, ਆਪਾਂ ਨੂੰ ਗਿਫਟ ਤੌਰ ਤੇ ਦਿੱਤਾ ਵੀ ਕਹਿੰਦੇ ਕੋਈ ਗੱਲ ਹੀ ਨਹੀਂ, ਵੀ ਜੋ ਤੂੰ ਝੋਲੀ 'ਚ ਪਾਤਾ ਬਸ ਸਾਨੂੰ ਮਨਜ਼ੂਰ ਹੈ, ਭਾਵੇਂ ਰੇਤੇ ਦੀ ਮੁੱਠੀ ਪਾਤੀ।
ਹੂੰ। ਹੂੰ। ਠੀਕ ਹੈ ਬਾਈ। ਹੂੰ। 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 ਮੰਨ ਲਓ ਵਾਅਦਾ ਜਿਹੜਾ ਕਰਿਆ ਸੀ ਪੂਰਾ ਪੂਰਾ ਪਾਇਆ।
ਉਹ ਮੈਂ ਇਹਨਾਂ ਦੇ ਵਾਅਦੇ ਤੇ ਪੁੱਤਰ, ਇਹਨਾਂ ਨੇ ਵਾਅਦੇ ਤੋਂ ਹੱਲੇ ਵੀ ਨਹੀਂ ਜੀ, ਇਹ ਵਾਅਦੇ ਤੋਂ ਵੀ ਨਹੀਂ ਹੱਲੇ।
ਹੂੰ। ਹੂੰ।
ਬਾਈ ਵੀਰਪਾਲ ਨਾਲ ਮੇਰਾ ਵਾਅਦਾ ਸੀਗਾ ਜਿੱਦੇ ਲੈ ਗਿਆ ਵੀ ਜਿੱਦੇ ਘੋੜਾ ਬਣੂਗਾ ਇਹ ਬਹੁਤ ਵੱਡਾ ਤੇ ਮੈਂ ਲਊਂਗਾ।
ਠੀਕ ਹੈ। ਹੂੰ। ਹੂੰ। ਹੂੰ।
ਹੁਣ ਸਾਡੀ 8 ਦਿਨਾਂ ਦੀ ਗੱਲ ਚੱਲੀ ਸੀ ਤੇ ਬਾਈ ਕਹਿੰਦਾ ਵੀ ਮੈਂ ਵਾਅਦੇ ਤੋਂ ਭੱਜਦਾ ਨਹੀਂ, ਧੰਨੇ ਪਹਿਲਾਂ ਤੇਰਾ, ਪਹਿਲ ਤੇਰੀ ਆ, ਉਦੋਂ ਬਾਅਦ ਅਜੇ ਸੇਲ ਕਰਿਆ ਨਹੀਂ ਸੀ ਇਹ, ਅਜੇ ਬਸ ਪਹਿਲੇ ਮੇਰੇ ਨਾਲ ਗੱਲ ਚੱਲੀ ਸੀ।
ਹੂੰ। ਅੱਛਾ ਬਾਈ। ਹੂੰ। ਹੂੰ। ਅੱਛਾ ਬਾਈ। ਹੂੰ।
ਉਹ ਵੀ ਮੈਂ ਹੱਥ ਨੇ ਫੋਨ ਲਾ ਲਿਆ ਕਿ ਮੈਂ ਕਿਹਾ ਬਾਈ ਘੋੜਾ ਦੇ ਦੇ, ਕਹਿੰਦਾ ਲੈ ਜਾ, ਕਹਿੰਦਾ ਵੇਚਣਾ ਸੀ ਹੈ ਨਹੀਂ ਸੀ ਪਰ ਤੂੰ ਕਹਿੰਦਾ ਲੈ ਜਾ।
ਅੱਛਾ ਬਾਈ। ਹੂੰ।
ਆਹ ਗੱਲ ਚੱਲੀ ਸਾਡੀ ਬਸ।
ਠੀਕ ਆ ਬਾਈ।
ਬਸ ਪਰਸੋਂ ਸਾਡਾ ਹੱਥ ਨੇ ਸੌਦਾ ਹੋਇਆ, ਮੈਂ ਤੇ ਬਾਈ ਜੰਟਾ ਤੇ ਬਸ ਅਸੀਂ ਤਿੰਨ ਜਣੇ ਬਾਗੀ ਜੀ।
ਹੂੰ। ਉਹਦੀ ਫਿਰ ਘੁਮਾ ਲਿਆ ਫੋਨ ਹਨਾ।
ਨਾ ਹੱਥ ਨਹੀਂ ਬਾਗਿਆ ਸੀ ਜੀ, ਬਾਈ ਮਲੂਕਾ ਸੀ, ਆਈ ਜਾ ਕੇ ਦੱਬ ਲਿਆ ਜੀ।
ਹੂੰ। ਹੂੰ।
ਸਾਨੂੰ ਐ ਵੀ ਇਹਨੂੰ ਫੋਨ ਫਾਨ ਕਰਿਆ ਤਾਂ ਲਾਚਰ ਨਾ ਜਾਵੇ ਕਦੇ।
ਅੱਛਾ, ਸ਼ਿਕਾਰ ਧੌਣ ਤੋਂ ਫੜਿਆ ਸਿੱਧਾ।
ਆ ਜਾ ਕੇ ਬਸ ਖੇਤ ਬੈਠੇ ਤੇ ਦੱਬ ਲਿਆ ਜੀ, ਨੀਰਾ ਵੱਢੀ ਜਾਂਦਾ ਸੀ, ਦੱਬ ਲਿਆ ਉੱਥੇ ਜਾ ਕੇ, ਨੀਰਾ ਨੂਰਾ ਵਿਚਾਲੇ ਰਹਿ ਗਿਆ।
ਅੱਛਾ ਬਾਈ। ਹੂੰ। ਨਹੀਂ ਨਹੀਂ ਬਾਈ, ਜ਼ੋਰ ਵੀ ਉੱਥੇ ਹੀ ਚੱਲਦਾ ਹੁੰਦਾ ਹਨਾ ਜਿੱਥੇ ਪਿਆਰ ਹੋਵੇ।
ਹਾਂ ਨਹੀਂ, ਜਦੋਂ ਵਾਅਦਾ ਸੀ, ਮੈਂ ਕਿਹਾ ਜਾਂ ਤਾਂ ਵਾਅਦਾ ਨਾ ਕਰਦਾ, ਕਹਿੰਦਾ ਕਰਿਆ ਵਾਅਦਾ, ਪਰ ਬਾਈ ਜੰਟ ਮੈਂ ਮਲੂਕੇ ਪਰ ਕਿਉਂ ਕਰਿਆ, ਕਹਿੰਦੇ ਭਈ ਹੁੰਦੇ ਫਿਰ ਦੇਣਾ ਪੈ ਗਿਆ ਜੀ।
ਹੂੰ, ਸਹੀ ਗੱਲ ਹੈ ਬਾਈ। ਹੂੰ। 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 ਹਾਂ, ਸਹੀ ਗੱਲ ਹੈ ਬਾਈ।
ਬਾਈ ਨੇ ਬਹੁਤ, ਤਿੰਨੇ ਭਾਈਆਂ ਨੇ ਬਹੁਤ ਖੁਸ਼ੀ ਨਾਲ ਆਪਾਂ ਨੂੰ ਬੱਚਾ ਦਿੱਤਾ ਜੀ, ਪੂਰੇ ਤਨੋਂ ਮਨੋਂ ਧਨੋਂ ਐਂ ਆਖਿਆ ਵੀ ਹਰ ਚੀਜ਼ ਤੇਰੀ ਹੈ।
ਹੂੰ। ਹੂੰ।
ਚਲੋ ਬਈ ਆ ਵੀ ਬਹੁਤ ਵਧੀਆ।
ਹਾਂਜੀ।
ਤੇ ਹੁਣ ਧੰਨੇ ਬਾਈ ਗੱਲ ਕਰਦੀ ਆ ਕਿ ਫੀਸ ਤੇ ਫੀਸ ਫੂਸ ਫਿਰ ਆਪਾਂ ਕੀ ਰੱਖਣੀ ਹੈ?
ਫੀਸ ਇਹਦੀ 31,000 ਰੁਪਏ ਰੱਖੀ ਹੈ ਬਾਈ।
ਠੀਕ ਆ ਬਾਈ, 31,000।
ਹਾਂ, ਕੋਈ ਬੰਦਾ ਭੈਣ ਭਾਈ ਆਪਣਾ ਮਿਲ ਵਰਤਣਾ, ਕੋਈ ਗੱਲ ਨਹੀਂ ਹਨਾ, ਲਖੀਰ ਤਾਂ ਖਿੱਚੀ ਵੀ ਨਹੀਂ ਜਾਂਦੀ।
ਹੂੰ ਹੂੰ ਠੀਕ ਆ ਬਾਈ।
ਫੀਸ ਇਹਦੀ 31,000 ਰੁਪਏ ਹੈ। ਅਗਲਾ ਫੀਸ ਨਾ ਵੀ ਦੇ ਕੇ ਜਾਊ, ਜੇ ਨੁਕਰਾ ਨਾ ਦਿੱਤਾ ਫਿਰ ਤਾਂ ਜਮਾ ਨਾ ਦੇ ਕੇ ਜਾਵੇ, ਜੇ ਨੁਕਰਾ ਦੇਗੀ ਫਿਰ 66 ਲਊਂਗਾ 17 ਮਹੀਨੇ ਬਾਅਦ।
ਹੂੰ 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 ਠੀਕ ਆ ਬਾਈ, ਫਿਰ ਇਹ ਚੱਕ ਦਾ ਕੰਮ।
ਇਹ ਵੀ ਆਪਣਾ ਵਾਅਦਾ ਜੀ। ਹਾਂ ਵੀ ਆਪਣਾ ਵਾਅਦਾ, ਸਾਲ ਭਰ ਪੈਸੇ ਨਾ ਦੀ, ਜਿੱਦੇ ਘੋੜੀ ਸੂਪੀ ਉਹਦੇ ਫਿਰ ਡਬਲ ਲੈ ਕੇ ਜਾਊਂਗਾ।
ਹੂੰ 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 ਆ ਵੀ ਬਾਈ ਲਓ ਦੋਸਤੋ, 13ਵੀਂ ਗੱਲ ਕਰਤੀ ਬਾਈ ਨੇ। ਹੈਂ।
ਹਾਂ ਵੀ ਇਹ ਫਿਰ ਡਬਲ ਲਊਂਗਾ, ਸਾਲ ਭਰ ਮੈਂ ਸਬਰ ਵੀ ਕਰੂੰਗਾ ਜੀ, ਡਬਲ ਤਾਂ ਲੈਣੀ ਚਾਹੀਦੇ।
ਹੂੰ ਹਾਂ ਹਾਂ ਨਹੀਂ ਬਾਈ, <laughs> ਜਦੋਂ ਬਾਈ ਉਹੀ ਗੱਲ, ਤੂੰ 10 ਮਹੀਨੇ ਸਬਰ ਕਰ ਲਿਆ ਫਿਰ ਹੋਰ ਹੈਂ।
ਸਬਰ ਕਰ ਲਿਆ, ਘੋੜੀ ਇੱਕ ਵਾਰੀ ਖਾਲੀ ਰਹੇ, ਦੋ ਵਾਰੀ ਰਹੇ, ਤਿੰਨ ਵਾਰੀ, ਕੋਈ ਚੱਕਰ ਨਹੀਂ ਆਪਾਂ ਨੂੰ।
ਤੇ ਹੂੰ ਹੂੰ ਠੀਕ ਆ ਬਾਈ।
ਡਾਕਟਰ ਦੀ ਸੁਵਿਧਾ ਵੀ ਆਪਣੇ ਕੋਲ ਹੈਗੀ ਵਧੀਆ। ਹਾਂਜੀ,
ਡਾਕਟਰ ਚਲੋ ਉਹ ਤਾਂ ਅੱਜ ਕੱਲ੍ਹ ਬਾਈ ਹਨਾ, ਡਾਕਟਰੀ ਬਿਨਾਂ ਤਾਂ ਕੰਮ ਚੱਲਦੇ ਨਹੀਂ।
ਹਾਂ, ਚੱਲਦਾ ਨਹੀਂ ਜੀ।
ਡਾਕਟਰੀ ਦਾ ਇੱਕ ਘੋੜਿਆਂ ਵਾਲੇ ਕੰਮ 'ਚ ਇਹੋ ਜਿਹਾ ਮੰਨ ਕੇ ਚਲੋ ਆ ਗਿਆ ਵੀ ਉਹ ਤਾਂ ਇੰਜਣ ਆ ਮੇਨ ਹੈ। ਤੇ ਹੁਣ
ਦੇਖੋ ਇਹ 'ਚ ਗੱਲ ਕੀ ਹੈ, ਕੋਈ ਰਿਸ਼ਤੇਦਾਰ ਨਹੀਂ ਮੇਰੇ, ਸਾਰੇ ਮੇਰੇ ਮਿੱਤਰ ਹੈ, ਸਾਰੇ ਭੈਣ ਭਾਈ ਹੈ, ਸਾਰੇ ਭੈਣ ਭਾਈ, ਕੋਈ ਰਿਸ਼ਤੇਦਾਰ ਨਹੀਂ ਬੁਲਾਇਆ ਸੀ, ਸਾਰੇ ਭੈਣ ਭਾਈ ਘੋੜੀਆਂ ਵਾਲੇ ਹੀ ਹੈ, ਦੂਰੋਂ ਦੂਰੋਂ ਆਉਣ ਵਾਲੇ।
ਹੂੰ ਹੂੰ ਹੂੰ
ਅਜੇ ਨੇੜੇ ਵਾਲਾ ਤਾਂ ਮੇਰਾ ਪਰਸੋਂ ਹੱਥ ਨੇ ਵਾਲਾ ਉਹਦਾ ਫੋਨ ਹੀ ਨਾ ਆਇਆ ਕਿਸੇ ਨੂੰ, ਬਸ ਜਿਹਦੇ ਨੰਬਰ ਆ ਗਿਆ ਤਾਂ ਬਸ ਕਰੀ ਗਏ ਜੀ।
ਹੂੰ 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 ਰਾਤ ਤੇਰੇ ਕਰਕੇ ਧੰਨੇ ਬਾਈ ਮੈਨੂੰ ਰਾਤ ਪਹੁੰਚਿਆ ਮੈਂ 12 12:30 ਪਿੰਡ।
ਭੈਣ ਭਾਈ ਹਾਜ਼ਰ ਹੋਏ, ਕੰਮ ਦੇ ਕੰਮ ਛੱਡ ਕੇ ਵੀ ਹਾਜ਼ਰ ਹੋਏ ਹੈ। ਹਾਂ, ਤੁਸੀਂ ਕਹਿੰਦੇ ਫਾਜ਼ਿਲਕਾ ਤੁਸੀਂ ਕਹਿੰਦੇ ਜੀ।
ਹੂੰ ਤੇ ਮੁੜ ਕੇ ਵਾਹੀ ਪਰਸੋਂ ਤੇ ਗਏ ਹੋਏ ਸੀਗੇ ਉਧਰ, ਪਰਸੋਂ ਤੁਹਾਡਾ ਫੋਨ ਆਇਆ ਮੇਰੇ ਕੋਲੇ, ਮੈਂ ਚੱਲ ਉਧਰ ਵੀ ਫਿਰ ਜ਼ਰੂਰੀ ਆ ਜਾਣਾ ਹਨਾ।
ਹਾਂਜੀ, ਨਹੀਂ ਜ਼ਰੂਰੀ ਵੀ ਹੁਣ ਪਰਸੋਂ ਪਹਿਲਾਂ ਹੁਣ ਤੁਹਾਨੂੰ ਕਰਿਆ ਸੀ, ਜਿਹੜੇ ਮੇਰੇ ਬੰਦੇ ਪੁਰਾਣੇ ਐ, ਉਹੀ ਜਿਹੜੇ ਘੋੜੀਆਂ ਮੇਰੇ ਤੋਂ ਭਰਾਉਂਦੇ ਸਾਰੇ, ਉਹਨਾਂ ਨੂੰ ਥੋੜ੍ਹੀ ਦਿੱਕਤ ਆਉਂਦੀ ਸੀ ਦੂਰ ਜਾਣ ਦੀ ਬਾਈ।
ਹੂੰ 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 ਹੁਣ ਦੂਰ ਆਉਂਦੀ ਆ ਬਾਈ।
ਹੁਣ ਅੰਕਲ ਵਰਗੇ ਆਏ, ਉੱਥੇ ਜਾਣਾ ਪੈ ਗਿਆ ਇਹਨਾਂ ਨੂੰ ਭੁੱਲਰੀ, ਬਾਈ ਵਰਗਿਆਂ ਨੂੰ ਜਾਣਾ ਪੈ ਗਿਆ ਦੂਰ, ਜਿਹੜੇ ਮਿੱਤਰ ਪਿਆਰੇ ਸਾਰਿਆਂ ਨੂੰ ਦੂਰ ਜਾਣਾ ਪੈਂਦਾ ਸੀ।
ਹੂੰ ਹਾਂਜੀ। ਹੂੰ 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 ਜ਼ੋਰ ਜ਼ੋਰ ਵੀ ਤੇਰੇ ਤੇ ਚੱਲਦਾ ਸਾਰੇ ਭਰਾਵਾਂ ਦਾ।
ਇਹਨਾਂ ਦੀ ਦਾ ਮੇਰੇ ਤੇ ਸੀ ਗੱਲੀ, ਉਹ ਤੂੰ ਲੈ ਤੂੰ ਲੈ, ਫਿਰ ਮੈਂ ਕਿਹਾ ਭਾਈ ਲੈ ਆਉਂਦੇ ਜੀ। ਅੰਕਲ ਕੋਲ ਮੈਂ ਚੌਥੇ ਪੰਜਵੇਂ ਜਾ ਕੇ ਆਇਆ। ਹਾਂ, ਅੰਕਲ ਮੈਨੂੰ ਚੌਥੇ ਪੰਜਵੇਂ ਕਹਿੰਦਾ, ਸ਼ੇਰਾ ਕਿਉਂ ਜਬਕਾਉਣਾ ਤੈਨੂੰ, ਜਾਂ ਅਸੀਂ ਘੋੜੀਆਂ ਵੇਚ ਦਿੰਦੇ ਹਾਂ, ਸਾਨੂੰ ਕੁਝ ਜਬਕਾਉਣਾ ਕਹਿੰਦਾ, ਜਾਂ ਘੋੜਾ ਲਿਆ।
ਹੂੰ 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 ਹੂੰ
ਫਿਰ ਮੈਂ ਪਰਸੋਂ ਅੰਕਲ ਨੂੰ ਫੋਨ ਕਰਿਆ ਹੱਥ ਨੇ, ਮੈਂ ਕਿਹਾ ਅੰਕਲ ਕੋਈ ਨਾ ਸ਼ੇਰਾ, ਬੜਾ ਖੁਸ਼ ਹੋਏ।
ਤੂੰ ਬਾਈ ਬਿੰਗ ਬਲਾਵੇਂ ਚ ਪਾ ਕੇ ਕਿਉਂ ਨਹੀਂ ਕਰਦਾ ਹੁੰਦਾ ਗੱਲ ਹੈ?
ਨਹੀਂ, ਬਿੰਗ ਬੁਲਾਵੇਂ ਤਾਂ ਮੇਰੇ 'ਚ ਹੈ ਹੀ ਨਹੀਂ ਜੀ।
ਨਹੀਂ ਹੁੰਦਾ ਨਾ ਜਿਵੇਂ ਸਿੱਧੀ ਜੋਗੀ ਵੀ ਬਾਈ ਸਾਰੇ ਕਹਿੰਦੇ ਲਿਆ ਘੋੜਾ ਵੀ ਲਿਆ ਆਂਦਾ।
ਨਾ ਪਰ ਮੈਂ ਕੀ ਪਤਾ ਇਹਨਾਂ ਤੋਂ ਪੈਸੇ ਫੜੇ ਹੋਣ ਜੀ, ਕੀ ਪਤਾ ਇਹਨਾਂ ਤੋਂ ਪੈਸੇ ਫੜੇ ਹੋਣ ਸਾਰੇ ਘੋੜੀਆਂ ਤੋਂ ਨਾ, ਕੀ ਪਤਾ ਮੈਂ ਦੋ ਦੋ ਘੋੜੀਆਂ ਦੀ ਜਮ੍ਹਾਂ ਕਰਾ ਦੋ, ਇਹ ਕੀ ਪਤਾ ਬਾਈ ਇਹਨਾਂ ਤੋਂ ਪੈਸੇ ਫੜ ਕੇ ਇਕੱਠੇ ਕਰਕੇ ਹਨਾ।
ਫੀਸ ਐਡਵਾਂਸ ਹੀ ਫੜ ਲਈ। ਹਾਂ ਸਹੀ ਗੱਲ ਆ ਬਾਈ। ਨਹੀਂ ਨਹੀਂ ਬਈ, ਹਾਂ ਸਹੀ ਗੱਲ ਆ, ਭਰਾਵਾਂ ਜੋ ਹੀ ਗੱਲ ਬਈ, ਜ਼ੋਰ ਵੀ ਭਰਾਵਾਂ ਤੇ ਚੱਲਦਾ ਹਨਾ। ਤੇ ਹੂੰ
ਹਾਂ, ਸਾਰੇ ਭੈਣ ਭਾਈਆਂ ਦਾ ਉਹ ਹੈ ਜੀ।
ਹੁਣ ਬਈ 31,000 ਤੇ ਆਪਾਂ ਕਰਤਾ ਓਪਨ।
ਹਾਂਜੀ
ਡਿਟੇਲ ਆਪਾਂ ਥੋੜੀ ਥੋੜੀ ਆਪਣੇ ਮਿੱਤਰਾਂ ਨੂੰ ਦੁਬਾਰੇ ਦੱਸ ਦਿੰਨੇ ਆ। 31,000 ਰੁਪਇਆ ਦੋਸਤੋ ਫੀਸ ਆ ਤੇ 67 ਇੰਚ ਬਈ ਹਾਈਟ ਆ ਸੋਨੇ।
ਹਾਂਜੀ, ਕਿਉਂ ਸਕੇਲ ਮਾਰ ਲਈ ਅਗਲਾ ਬੰਦਾ, ਕੋਈ ਆਪਾਂ ਨੂੰ ਚੱਕਰ ਨਹੀਂ ਆ ਕੇ।
ਹੂੰ ਹਾਂ ਹਾਂ ਤੇ ਬਾਕੀ ਹਲੇ ਦੋਸਤੋ 3.5 ਸਾਲ ਉਮਰ ਆ ਗਈ, ਰਿਜ਼ਲਟ ਬਹੁਤ ਸੋਹਣੇ ਆ ਗਏ। ਰਿਜ਼ਲਟਾਂ ਦੀਆਂ ਬਈ ਆਪਣੇ ਕੋਲੇ ਫੋਟੋਆਂ ਵਗੈਰਾ ਪਈਆਂ।
ਉਹ ਮੈਂ ਕੱਲ੍ਹ ਨੂੰ ਤੁਹਾਨੂੰ ਸਾਰੀਆਂ ਫੋਟੋਆਂ ਭੇਜੂੰਗਾ ਜੀ ਵਾਢੇ ਦਾ, ਤੁਸੀਂ ਲਾਉਣ ਵਾਲੇ ਮੈਨੂੰ 100 ਦੀ 100 ਘੋੜੀ ਦੇ ਭੇਜੂੰਗਾ।
ਹੂੰ ਹੂੰ ਠੀਕ ਆ ਬਾਈ।
100 ਚੋਂ ਇੱਕ ਦੋ ਚੰਬੇ ਆਏ ਹੋਣਗੇ, ਬਾਕੀ ਚੰਬਾ ਨਹੀਂ ਹੋਇਆ।
ਹੂੰ ਠੀਕ ਆ।
ਜਿਵੇਂ ਮੇਰੇ ਕੋਲੇ ਸੀ ਚੰਬੀ ਘੋੜੀ, ਉਹ ਪਰੇ ਖੜੀ ਆਪਣੀ, ਉਹ ਚੰਬੇ ਹੀ ਸੁੰਦੀ ਹੈ, ਮਾਰਵਾੜੀ ਹੈ, ਉਹਦੀ ਵਿਸ਼ਰੀ ਆਈ ਚੰਬੀ।
ਹੂੰ ਹਾਂ ਹਾਂ ਠੀਕ ਆ ਬਾਈ। ਹੂੰ
100 ਚੋਂ 5-7 ਮੰਨ ਲਾ, ਮੈਂ ਵੱਧ ਨਹੀਂ ਕਹਿੰਦਾ ਵੀ 5% ਹੈ ਤੇ 95% ਨੁਕਰਾ ਹੀ ਸੂਆ ਸਾਰਾ।
ਆਪਾਂ ਤਾਂ ਫੋਟੋ ਹੀ ਚੇਪਣੀ ਸੀ ਬੰਦੇ ਨੇ। ਤੁਸੀਂ ਐਂ ਦੇਖੋ ਦੋਸਤੋ ਵੀ ਜੇ ਚੰਬੀ ਆਈ ਤਾਂ ਚੰਬੀ ਦੱਸਤੀ ਵੀ ਹਾਂ ਵੀ ਚੰਬੀ ਆਈ।
ਨਾ ਦੱਸੀ ਆਪਾਂ ਨੇ, ਕਿਉਂ ਇਹਨੂੰ ਕੀ ਲੋੜ ਹੈ?
ਹਾਂ ਹਾਂ ਹਾਂ
ਦੇਖੋ ਜੀ, ਇੱਕ ਜੇ ਚੰਬੀ ਆ ਗਈ, ਉਹਦੀ ਬਣਤਰ ਤਾਂ ਹੋਵੇ ਨਾ। ਰੰਗ ਤਾਂ ਪਰਮਾਤਮਾ ਨੇ ਭਰਨਾ ਹੈ, ਬੁਰਸ਼ ਲੈ ਕੇ ਚਿੱਟਾ ਭਰੇ, ਕਾਲਾ ਭਰੇ, ਜੋ ਮਰਜ਼ੀ ਭਰੇ, ਉਹਦਾ ਰੰਗ ਭਗਵਾਨ ਨੇ ਭਰਨਾ।
ਇਹ ਤਾਂ ਹੈ ਬਾਈ। ਹਾਂ ਬਾਈ, ਇਹ ਤਾਂ ਹੈ।
ਬਣਤਰਾਂ ਦਾ ਪਸ਼ੂ ਚੰਗਾ ਹੋਵੇ, ਪੁੱਠੇ ਦਾ ਡਬਲ ਨਾ ਛਾਤੀ ਹੋਵੇ, ਮੂੰਹ ਬੂਥੀ ਚੰਗੀ ਹੋਵੇ। ਹਾਂਜੀ, ਹਾਂਜੀ ਹਾਂਜੀ,
ਆਹੀ ਚੀਜ਼ ਚਾਹੀਦੀ ਹੁੰਦੀ ਹੈ ਬਾਈ। ਤੇ ਮੁਬਾਰਕਾਂ ਬਾਈ ਤੁਹਾਨੂੰ, ਪਰਮਾਤਮਾ ਵਾਹਿਗੁਰੂ ਵਾਧਾ ਕਰੇ ਹਨਾ।
ਮੁਬਾਰਕ ਬਾਈ।
ਤੇ ਕੋਈ ਹੋਰ ਗੱਲਬਾਤ ਸਾਂਝੀ ਕਰਨੀ ਤਾਂ ਤੁਸੀਂ ਕਰ ਸਕਦੇ ਹੈ।
ਬਸ ਬਸ ਫਤਿਹ ਹੈ ਜੀ ਬਸ।
ਤੇ ਸ਼ੁਕਰੀਆ ਬਾਈ ਸਾਰਿਆਂ ਦਾ।
ਹਾਂਜੀ, ਬਾਈ ਵੀਰਪਾਲ ਦੀ ਕਰਾ ਦਿਓ ਜੀ, ਜਿਹਦਾ ਜੀ ਤੋਂ ਮੈਂ ਲੈ ਕੇ ਆਇਆ।
ਹਾਂਜੀ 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 ਹਾਂਜੀ, ਆਜੋ ਵੀਰਪਾਲ ਬਾਈ, ਉਰੇ ਨੂੰ ਕਰ ਲਓ ਕੁਰਸੀ। ਤੇ ਕੋਈ ਨਹੀਂ ਬਾਈ, ਆ ਲਾ ਲੈਣਾ।
ਆ ਲਾ
ਤੇ ਵੀਰਪਾਲ ਬਾਈ ਫਿਰ, ਅੱਛਾ ਬਾਈ ਦਾ ਨਾਂ ਵੀਰਪਾਲ ਆ ਤੇ ਲਓ ਲਓ ਮੈਂ ਟੰਗ ਦਿੰਦਾ ਜੀ।
ਬਾਈ ਨਾ ਵੀਰਪਾਲ।
ਤੇ ਬਾਈ ਨੇ ਕਰੀ ਆ ਬਾਈ ਫਿਰ ਸੇਵਾ ਹੈ।
ਕਿਰਪਾ ਤਾਂ ਦੇਖ, ਅਸੀਂ ਤਿੰਨ ਭਰਾ ਇਕੱਠੇ ਆ ਵਿਚਾਰੇ।
ਅੱਛਾ ਬਾਈ।
ਮੇਰੇ ਇਕੱਲੇ ਦੀ ਕੋਈ ਕਿਰਪਾ ਨਹੀਂ। ਬਾਈ ਹਰਵੀਰ ਆ, ਸਾਂਭਣ ਵਾਲਾ ਉਹ ਸੀ, ਅਸੀਂ ਲੈ ਕੇ ਦਿੱਤਾ ਬਾਈ ਨੂੰ, ਨਾਲ ਇਕੱਠੇ ਰਲ ਕੇ ਲੈ ਕੇ ਗਏ ਆ।
ਹਾਂਜੀ। ਠੀਕ ਹੈ ਜੀ।
ਉਹਨੇ ਸਮਾਈ ਵਧੀਆ ਚੰਗੀ ਕਰੀ, ਮਿਹਨਤਾਂ।
ਹਾਂਜੀ ਬਾਈ।
ਬਾਕੀ ਤੇਰੇ ਸਾਰੇ ਭਾਈਆਂ ਦੀ ਸਹਿਯੋਗ ਹੈ ਨਾ, ਜੇ ਸਾਰਿਆਂ ਨੇ ਸਾਮਾ।
ਸਹਿਯੋਗ ਨਾਲ ਹੀ।
ਬਾਕੀ ਤੇਰੇ ਮੋਹ ਪਿਆਰ ਦੀ ਗੱਲ ਤਾਂ ਇਹਦੇ ਵਿੱਚ ਪੈਸਾ ਤਾਂ ਵੱਡਾ ਗਿਣਿਆ ਨਹੀਂ ਜਾਂਦਾ ਨਾ।
ਹਾਂ, ਪੈਸਾ ਨਹੀਂ, ਜਿੱਥੇ ਮੋਹ ਪ੍ਰੇਮ ਹੋਵੇ ਉੱਥੇ ਗਿਣਿਆ ਨਹੀਂ ਜਾਂਦਾ ਜੀ।
ਹਾਂ, ਬਸ ਬਾਕੀ ਤੇਰੇ ਉਹਦੇ ਬਾਈ ਨਾਲ ਚੌੜ ਕਰਦੇ ਨੇ ਵਾਅਦਾ ਕਰਿਆ ਸੀ, ਆਪਾਂ ਪੂਰਾ ਨਿਭਾਤਾ, ਕੋਈ ਦਿੱਕਤ ਨਹੀਂ ਦਿੱਕਤ ਨਹੀਂ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਤੇਰੇ ਨਾ ਤਾਂ ਕਿਤੇ ਅੱਜ ਤੱਕ ਕੋਈ ਕਮੀ ਪ੍ਰਮਾਤਮਾ ਨੇ ਦਿੱਤੀ ਹੈ ਤੇ ਨਾ ਹੀ ਆਵੇ, ਠੀਕ ਹੈ।
ਉਹ ਸਹੀ ਗੱਲ ਹੈ। ਹਾਂਜੀ, ਸਹੀ ਗੱਲ ਹੈ ਜੀ।
ਬਾਕੀ ਤੇਰੇ ਬਾਈ ਥੋੜੀ ਜਿਹੀ ਹਰਵੀਰ ਦੀ ਹੈ, ਸਾਰਿਆਂ ਨੂੰ ਸਾਡੇ ਨਾਲ ਕੁੱਲ ਬੰਦੇ ਨੂੰ ਸਮਾਈ ਵੱਧ ਆ।
ਬਸ ਐਂ। ਸਮਾਈ ਹੈਗੀ ਜੀ ਇਹ ਜਾਨ ਹੈ ਹੀ ਸਮਾਈ ਕਰਕੇ।
ਹਾਂ, ਇਹਦੀ ਸਫਾਈ ਵੀ ਆ ਬਾਈ ਜੀ, ਸਫਾਈ ਵੀ ਬਹੁਤ ਆ ਤੇ ਸਮਾਈ ਵੀ ਬਹੁਤ ਆ, ਠੀਕ ਹੈ ਨਾ ਗੱਲ। ਚਲੋ ਇਹ ਚੀਜ਼ਾਂ ਨਹੀਂ ਹੁੰਦੀਆਂ ਵੀ ਆਪਾਂ ਇਕੱਲਾ ਦਾਣੇ ਨਾਲ ਪਸ਼ੂ ਰਾਜੀ ਕਰ ਲਾਂਗੇ, ਦਾਣੇ ਨਾਲ ਨਹੀਂ ਹੁੰਦਾ ਜੀ।
ਦੋਨੇ ਗੱਲਾਂ ਹੀ। ਸੇਵਾ ਸੰਭਾਲ ਜ਼ਰੂਰੀ ਹੈ ਜੀ ਹਨਾ।
ਹਾਂ, ਪਸ਼ੂ ਦੇ ਥੱਲੇ ਸਫਾਈ ਵੀ ਜ਼ਰੂਰੀ ਆ, ਨਾਲ ਇਹ ਚੀਜ਼ਾਂ ਖਾਸੀਆਂ ਹੈ ਨਾ।
ਖਰਖਰਾ ਮਾਰਨਾ ਸਾਰੀਆਂ ਗੱਲਾਂ ਹੀ ਜ਼ਰੂਰੀ ਆ ਜਾਂਦੀਆਂ।
ਹਾਂਜੀ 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 ਹਾਂ, ਬਾਕੀ ਤੇਰੇ ਸਾਰੇ ਭਰਾਵਾਂ ਦੀ ਸਹਿਯੋਗ ਹੈ।
ਤੇ ਚਲੋ ਬਾਈ ਕੋਈ ਗੱਲ ਨਹੀਂ।
ਬਾਕੀ ਜਿਹੜੇ ਸਾਡਾ ਪ੍ਰਮਾਤਮਾ ਨੇ ਜਿੱਦੇ ਦੇ ਅਸੀਂ ਕੰਮ ਕਰਨ ਲੱਗੇ ਹਾਂ, ਹਾਲ ਤੱਕ ਤਾਂ ਸਾਡਾ ਕੋਈ ਪੰਜ ਪੈਸਿਆਂ ਦਾ ਫਰਕ ਹੈ ਨਹੀਂ, ਗਾਹਾਂ ਕੱਲ੍ਹ ਨੂੰ ਮਾਲਕ ਦਾ ਪਤਾ ਨਹੀਂ ਹੈ ਨਾ।
ਹਾਂ ਹਾਂਜੀ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂ, ਸਾਰਿਆਂ ਦੀ।
ਬਾਕੀ ਚਲੋ ਇਹ ਵੀ ਉਹ ਇੱਕੋ ਇੱਕੋ ਹੀ ਗੱਲ ਆ ਜੀ ਹਨਾ, ਆਪਦੇ ਘਰੇ ਹੀ ਆਇਆ, ਚਲੋ ਜਿਵੇਂ ਤੁਹਾਡਾ ਉਹ ਹੋਇਆ ਸੀ ਬਾਅਦ।
ਹਾਂ ਹਾਂਜੀ, ਮੈਂ ਅਸੀਂ ਦਿੱਤੀ ਆਪਦੇ ਘਰ ਕਰਕੇ ਜੀ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ, ਬਾਕੀ ਸਾਰੇ ਆਪਦੇ ਘਰੇ ਆ ਗਿਆ, ਬਹੁਤ ਵਧੀਆ ਗੱਲ ਹੈ।
ਤੇ ਹੂੰ ਹੂੰ
ਆਪਾਂ ਕਹਿੰਦਾ ਵੀ ਇਹਨੂੰ ਦੁੱਗਣੇ ਕਰੇ ਪ੍ਰਮਾਤਮਾ ਸੱਚੇ ਪਾਤਸ਼ਾਹ।
ਹਾਂਜੀ। ਤੇ ਚਲੋ ਵੀਰਪਾਲ ਬਾਈ ਬਹੁਤ ਬਹੁਤ ਸ਼ੁਕਰੀਆ ਜੀ, ਸਾਰੇ ਭਰਾਵਾਂ ਦਾ ਧੰਨਵਾਦ ਬਹੁਤ ਬਹੁਤ। ਤੇ ਤੁਸੀਂ ਦੋਸਤੋ ਬਾਈ ਧੰਨੇ ਦੀ ਵੀਡੀਓ ਮਾਰ ਦਿਓ ਸ਼ੇਅਰ, ਬਾਈ ਦੇ ਨੰਬਰ ਦਿੱਤੇ ਆ ਥੱਲੇ। ਪਿੰਡ ਬਾਈ ਦਾ ਲੇਲੇ ਵਾਲਾ, ਤਲਵੰਡੀ ਸਾਬੋ ਤੱਕ ਸ੍ਰੀ ਦਮਦਮਾ ਸਾਹਿਬ ਦੇ ਨੇੜੇ ਰਹਿ ਗਿਆ ਜਮਾ, 5-6 ਕਿਲੋਮੀਟਰ ਹੋਊ ਬਾਈ ਨਾ, 5 ਕਿਲੋਮੀਟਰ ਹੈ।
5 ਕਿਲੋਮੀਟਰ ਆ ਜੀ, ਇਧਰੋਂ 2 ਕਿਲੋਮੀਟਰ ਸ਼ੇਖੂਪੁਰਾ ਤੋਂ ਜੀ।
ਤੇ ਇਹ ਭਾਈ ਤੁਸੀਂ ਜੇ ਸਰਵਿਸ ਲੈਣਾ ਚਾਹੁੰਦੇ ਹੋ ਘੋੜੇ ਦੀ ਤਾਂ ਤੁਸੀਂ ਲੇਲੇ ਵਾਲਾ ਪਿੰਡ ਆ ਕੇ ਬਾਈ ਨੂੰ ਘੰਟੀ ਮਾਰ ਸਕਦੇ ਹੋ। ਬਾਕੀ ਦੋਸਤੋ ਵੀਡੀਓ ਸ਼ੇਅਰ ਮਾਰ ਦਿਓ ਹਰੇਕ ਘੋੜੇ ਵਾਲੇ ਵੀਰ ਨਾਲ। ਧੰਨਵਾਦ ਤੁਹਾਡਾ ਬਹੁਤ ਬਹੁਤ।